ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਗੋਲਡੀ ਬਰਾੜ ਲਾਰੈਂਸ ਬਿਸ਼ਨੋਈ ਗਰੁੱਪ ਤੋਂ ਇਹ ਮੈਂ ਇੱਕ ਛੋਟਾ ਜਿਹਾ ਆਡੀਓ ਮੈਸੇਜ ਬਣਾ ਕੇ ਕਈ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ ਕਿਉਂਕਿ ਮੈਂ ਕੋਈ ਆਪਣੀ ਗੱਲ ਕਰਨੀ ਚਾਹੁੰਦਾ ਪਹਿਲੀ ਗੱਲ ਤਾਂ ਮੈਂ ਕੋਈ ਆਪਦੇ ਆਪ ਨੂੰ ਬਾਲਾ ਕੋਈ ਵਿਦਵਾਨ ਜਾਂ ਕੋਈ ਐਜੂਕੇਟਿਡ ਜਾਂ ਕੋਈ ਸੁਲਝਿਆ ਬੰਦਾ ਨਹੀਂ ਮੰਨਦਾ ਠੀਕ ਹੈ ਅਸੀਂ ਤਾਂ ਅਸੀਂ ਤਾਂ ਸੁਸਾਇਟੀ ਦਾ ਉਹ ਹਿੱਸਾ ਉਹ ਅਸੀਂ ਸੁਸਾਇਟੀ ਦਾ ਉਹ ਹਨੇਰੇ ਵਾਲਾ ਖੁੰਜਾਂ ਜਿੱਦੇ ਤੇ ਕੋਈ ਆਉਣਾ ਨਹੀਂ ਚਾਹੁੰਦਾ ਕੋਈ ਦੇਖਣਾ ਨਹੀਂ ਚਾਹੁੰਦਾ ਤੇ ਅਸੀਂ ਨਾ ਉਹਦੇ ਚੋਂ ਬਾਹਰ ਨਿਕਲ ਹੀ ਸਕਦੇ ਆ ਤੇ ਨਾ ਨਿਕਲਣਾ ਚਾਹੁੰਦੇ ਆ ਸਾਨੂੰ ਅਸੀਂ ਮਾੜੇ ਆ ਸਾਨੂੰ ਮਾੜਾ ਹੀ ਰਹਿਣ ਦੋ ਕੋਈ ਦਿੱਕਤ ਨਹੀਂ ਮੈਂ ਕੋਈ ਆਪਦੇ ਆਪ ਨੂੰ ਚੰਗਾ ਬਣਾਉਣ ਨੂੰ ਜਾਂ ਆਪਦੇ ਆਪ ਨੂੰ ਬਹੁਤ ਸੁਲਝਿਆ ਹੋਇਆ ਸਾਬਤ ਕਰਨ ਨੂੰ ਇਹ ਆਡੀਓ ਨਹੀਂ ਪਾਉਣ ਲੱਗਿਆ ਮੈਂ ਇਹ ਆਡੀਓ ਸਿਰਫ ਐਸ ਕਰਕੇ ਪਾ ਰਿਹਾ ਕਿਉਂਕਿ ਮੈਨੂੰ ਉਹ ਲੋਕਾਂ ਤੇ ਅੱਜ ਤੱਕ ਸਾਰਿਆ ਜਿਨ੍ਹਾਂ ਨੇ ਨਾ ਧੁੱਪ ਵੇਖੀ ਨਾ ਠੰਡ ਵੇਖੀ ਨਾ ਮੀ ਵੇਖਿਆ ਉਹਨਾਂ ਨੇ ਮੂਸੇ ਵਾਲਾ ਪਰਿਵਾਰ ਦੀ ਦਿਨ ਰਾਤ ਸਪੋਰਟ ਕੀਤੀ ਐ ਠੀਕ ਆ ਸਾਡੇ ਉਲਟ ਬੋਲੇ ਚਲੋ ਕੋਈ ਨਹੀਂ ਬੋਲੇ ਬਹੁਤ ਦੁਨੀਆ ਬੋਲਦੀ ਐ ਸਾਡੇ ਕੰਮ ਨੂੰ ਵੀ ਇਦਾਂ ਦੇ ਨੇ ਸਾਡੇ ਉਲਟ ਬੋਲਣਾ ਲੋਕਾਂ ਨੇ ਅਸੀਂ ਮਾੜੇ ਆ ਮਾੜੇ ਕੰਮ ਕਰਾਂਗੇ ਤਾਂ ਲੋਕਾਂ ਨੇ ਆਲੋਚਨਾ ਕਰਨੀ ਐ ਠੀਕ ਐ ਪਰ ਬਈ ਹੋਰ ਕੋਈ ਚਾਰਾ ਨਹੀਂ ਚੱਲਿਆ ਮਰਦਾ ਕੀ ਨਹੀਂ ਕਰਦਾ ਬੰਦਾ ਠੀਕ ਐ ਜਦੋਂ ਆਪ ਦਾ ਘਰ ਲੋਕਾਂ ਨੇ ਫੁਕਰਿਆਂ ਨੇ ਛੇੜੀਆਂ ਨੇ ਬਿਨਾਂ ਗੱਲੋਂ ਉਹ ਕਟਨਾਗ ਲੈ ਕੇ ਉਦੋਂ ਮਾੜੇ ਬਣਿਆ ਉਦੋਂ ਪਹਿਲਾਂ ਚੰਗੇ ਸੀ ਆਮ ਲੋਕਾਂ ਚ ਆਮ ਬਣ ਕੇ ਵਿਚਰਦੇ ਸੀ 40 40 ਘੰਟੇ ਟਰੱਕ ਚਲਾਇਆ ਲਗਾਤਾਰ ਕਿਸੇ ਬੰਦੇ ਦਾ ਕਦੇ ਰੁਪਈਆ ਦਾ ਹੱਕ ਨਹੀਂ ਮਾਰਿਆ ਕੋਈ ਕਹਿ ਦਵੇ ਬੰਦਾ ਮੇਰਾ ਭਰਾ 12 ਅਕਤੂਬਰ 2020 ਨੂੰ ਮਰਿਆ ਸੀ ਉਦੋਂ ਪਹਿਲਾਂ ਕੋਈ ਕਹੇ ਦੇ ਗੋਲਡੀ ਬਰਾੜ ਨੇ ਕਿਸੇ ਦੀ ਪੰਜੀ ਵੀ ਦੇਣੀ ਜਾਂ ਕਦੇ ਕਿਸੇ ਦਾ ਹੱਕ ਮਾਰਿਆ ਉਦੋਂ ਬਾਅਦ ਸਤਾਰਾਵਾਂ ਤੇ ਇੰਨਾ ਤੇ ਪੈ ਗਏ ਕੋਈ ਚੰਗੇ ਮਾੜੇ ਦਾ ਟੁੱਕ ਹੀ ਨਹੀਂ ਰਹਿ ਗਿਆ ਠੀਕ ਹੈ ਜੋ ਮੂਰੇ ਆਉਂਦਾ ਬਸ ਆ ਹੀ ਜਾਂਦਾ ਮੈਂ ਇਹ ਆਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਲੋਕ ਅੱਜ ਕੱਲ ਬਹੁਤ ਇਹ ਸੋਸ਼ਲ ਮੀਡੀਆ ਤੇ ਮੁੱਦਾ ਪਖਿਆ ਹੋਇਆ ਕਿ ਸਿੱਧੂ ਮੂਸੇ ਵਾਲਾ ਪੰਥਕ ਸੋਚਦਾ ਮਾਲਕ ਸੀ ਉਹ ਪੰਜਾਬੀਆਂ ਨੂੰ ਜਾਂ ਸਿੱਖ ਕੌਮ ਨੂੰ ਇੱਕ ਚੰਗੀ ਗਾਈਡੈਂਸ ਦੇ ਰਿਹਾ ਸੀ ਪਰ ਉਹਦਾ ਬਾਪੂ ਉਹਦੀ ਸੋਚ ਤੋਂ ਅਲੱਗ ਤੁਰਨ ਲੱਗ ਗਿਆ ਤੇ ਮੈਂ ਸਕ੍ਰੀਟ ਕਰ ਰਿਹਾ ਪੰਜਾਬੀਆਂ ਨੂੰ ਸਿੱਖਾਂ ਨੂੰ ਤੇ ਕਾਂਗਰਸ ਦੀ ਸਿੱਖਾਂ ਦੀ ਖੂਨ ਪੀਣੀ ਪਾਰਟੀ ਦੀ ਸਪੋਰਟ ਗਲਤ ਕਰ ਰਿਹਾ ਇੱਥੇ ਉਹ ਕੁਝ ਵੀ ਗਲਤ ਨਹੀਂ ਕਰ ਰਿਹਾ ਆਪਦੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਆਪਦੇ ਮੁੰਡੇ ਦੀ ਸੋਚ ਤੋਂ ਉਲਟ ਜਾ ਕੇ ਉਹ ਗਲਤ ਕਰ ਰਿਹਾ ਜੋ ਦੇ ਮੁੰਡੇ ਦੀ ਸੋਚ ਸੀ ਸਿੱਧੂ ਦੀ ਉਹੀ ਇਹਦੇ ਪਿਓ ਦੀ ਸੋਚ ਹੈ ਜਿਹੜੇ ਬੰਦੇ ਨੇ ਆਪਦੇ ਮੂੰਹ ਹੀ ਕਹਤਾ ਹੈ ਵੀ ਜਿੱਦਣ ਦੀ ਵੋਟ ਬਣੀ ਆ ਉੱਤੇ ਦਾ ਸਾਡੇ ਪਰਿਵਾਰ ਨੇ ਕਿਸੇ ਹੋਰ ਨੂੰ ਵੋਟ ਪਾਈ ਹੋਈ ਨਹੀਂ ਕਾਂਗਰਸ ਤੋਂ ਇਲਾਵਾ ਉਹ ਚਿਰਚ 84 ਵੀ ਆ ਗਈ ਬਾਕੀ ਵੀ ਸਾਰੇ ਦੌਰ ਨਾਂਗੇ ਪਰ ਇਹ ਪਰਿਵਾਰ ਨੇ ਉਹਦਾ ਪਿਓ ਆਪ ਮੂੰਹ ਕਹਿੰਦਾ ਵੀ ਅਸੀਂ ਕਾਂਗਰਸ ਤੋਂ ਇਲਾਵਾ ਕਦੇ ਕਿਸੇ ਹੋਰ ਨੂੰ ਵੋਟ ਨਹੀਂ ਪਾਈ ਅਜੇ ਵੀ ਤੁਸੀਂ ਉਹਨਾਂ ਨੂੰ ੱੱਕੇ ਨਾਲ ਸ਼ਹੀਦ ਪਰਿਵਾਰ ਕਹਿਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ ਅਰਸ਼ੀਦਾਂ ਦੀ ਬੇਇੱਜ਼ਤੀ ਨਾ ਕਰੋ ਜਿਨ੍ਹਾਂ ਨੇ ਵਾਕਈ ਆਪਣੇ ਤਨ ਮਨ ਤੇ ਹੰਡਾਈਆਂ ਨੇ ਉਹਨਾਂ ਦੀ ਬੇਇੱਜ਼ਤੀ ਨਾ ਕਰੋ ਇਹੋ ਜਿਹੇ ਬੰਦਿਆਂ ਨੂੰ ਉਹਨਾਂ ਦੇ ਬਰਾਬਰ ਨਾ ਬਾਓ ਇਹ ਇੱਕ پارک ਹੁੰਦਾ ਲੱਖ ਤੇ ਕੱਖ ਚ ਹੁਣ ਮੈਂ ਤੁਹਾਨੂੰ ਮੂਸੇ ਵਾਲਿਆਂ ਦੀਆਂ ਕੁਝ ਕੁ ਗੱਲਾਂ ਯਾਦ ਕਰਾਉਣੀਆ ਚਾਹੁੰਨਾ ਜਿਹੜੇ ਲੋਕ ਕਹਿੰਦੇ ਨੇ ਉਹ ਪੰਥਕ ਸੋਚ ਦਾ ਮਾਲਕ ਸੀ ਤੇ ਜਿਹੜੇ ਲੋਕਾਂ ਨੇ ਇੰਨੀਆਂ ਚੀਕਾਂ ਮਾਰੀਆਂ ਕਿ ਮੂਸੇ ਵਾਲਾ ਮਰ ਗਿਆ ਹੁਣ ਪੰਜਾਬ ਨੂੰ ਤੇ ਕੌਮ ਨੂੰ ਕੋਈ ਸੇਤ ਦੇਣ ਵਾਲਾ ਰਹਿ ਹੀ ਨਹੀਂ ਗਿਆ ਤੁਹਾਨੂੰ ਮੈਂ ਕੁਝ ਗੱਲਾਂ ਯਾਦ ਕਰਾਉਣਾ ਜਿਹੜੀਆਂ ਤੁਹਾਨੂੰ ਉਹਦੇ ਕਰੈਕਟਰ ਨੂੰ ਦੁਬਾਰੇ ਤੁਹਾਡੇ ਮੂਰੇ ਲਿਆਉਣ ਗਿਆ ਆਪਣੀ ਅੱਜਕੱਲ ਨਾ ਅ ਰਜਮੀ ਨੇ ਨੇ ਆਪਾਂ ਉਲਝੇਵੇਂ ਇੰਨੇ ਆ ਸਾਰੇ ਆਪਦੇਆਂ ਦੀਆਂ ਜ਼ਿੰਦਗੀਆਂ ਚ ਆਪ ਗੱਲਾਂ ਭੁੱਲ ਜਾਂਦੇ ਆ ਪਰ ਸਾਡੀ ਤਾਂ ਹੁਣ ਜ਼ਿੰਦਗੀ ਆਹੀ ਰਹਿ ਗਈ ਆਹੀ ਕੁਛ ਚੱਲੀ ਜਾਂਦਾ ਤਾਂ ਸਾਨੂੰ ਮੇ ਵੀ ਨਹੀਂ ਭੁੱਲ ਰਹੀਆਂ ਇਹ ਚੀਜ਼ਾਂ ਮੈਂ ਤੁਹਾਨੂੰ ਉਹਦੀਆਂ ਕੁਝ-ਕੁਝੀਆਂ ਚੀਜ਼ਾਂ ਯਾਦ ਕਰਾਉਣਾ ਹੁੰਦੀਆਂ ਤੁਹਾਨੂੰ ਸ਼ਾਇਦ ਕਰੈਕਟਰ ਦੁਆਰੇ ਤੁਹਾਨੂੰ ਰਿਮਾਈਂਡ ਕਰਾਉਣਾ ਉਹੀ ਸਿੱਧੂ ਮੂਸੇਵਾਲੇ ਨੂੰ ਤੁਸੀਂ ਪੰਥਕ ਦੱਸਣਿਓ ਜਿਹਨੇ ਕਾਂਗਰਸ ਜੁਆਇਨ ਕੀਤੀ ਕਾਂਗਰਸ ਨੇ ਉਹ ਇਲੈਕਸ਼ਨ ਲੜਿਆ ਰਾਹੁਲ ਗਾਂਧੀ ਦੇ ਗੋਢੀ ਹੱਥ ਲਾ ਕੇ ਇਲੈਕਸ਼ਨ ਸ਼ੁਰੂ ਕੀਤੇ ਆ ਉਹਦਾ ਜਿੱਦੇ ਦਸਤਰਦਾਰ ਉਹ ਕਟਨ ਸੀ ਬਿਆਨਤ ਸਿੰਘ ਬੁੱੱਛੜ ਦਾ ਪੋਤਾ ਰਮਨਜੀਤ ਸਿੰਘ ਬਿੱਟੂ ਲੁਧਿਆਣਿਓਂ ਚੱਲ ਕੇ ਮਾਨਸੇ ਆਇਆ ਤੇ ਉਹਦੇ ਦਸਤਰਦਾਰੀ ਬਣ ਕੱਟ ਕੇ ਗਿਆ ਸੀ ਤੁਹਾਨੂੰ ਫੋਟੋ ਮ ਅੱਜ ਵੀ ਸਿੱਧੂ ਦੇ ਪੇਜਾਂ ਤੇ ਮਿਲ ਜਾਣਗੀਆਂ ਇਹ ਉਹੀ ਸਿੱਧੂ ਆ ਜਿਨੇ ਜਿਹੜਾ ਉਮਰਾਂ ਨੰਗਲ ਨੂੰ ਜਾ ਕੇ ਉੱਥੇ ਉਮਰਾਂ ਨੰਗਲ ਪਿੰਡ ਜਾਣਾ ਸੀ ਵੀ ਉਮਰਾਂ ਨੰਗਲ ਸਾਹਿਬ ਆ ਕਾੜੇ ਤੁਸੀਂ ਬਹੁਤ ਲਵਾਏ ਹੋਣੇ ਆ ਪਰ ਜਿਹੜਾ ਖੜਾ ਅੱਜ ਮੈਂ ਤੁਹਾਡੇ ਘਰ ਕੇ ਲਾਉਂਗਾ ਇਹ ਦੁਨੀਆ ਯਾਦ ਰੱਖੂਗੀ ਤੇ ਉੱਥੇ ਸ਼ਰਾਬ ਪੀ ਕੇ ਇਹ ਉਮਰਾਂ ਨੰਗਲ ਨਾਲ ਜੱਫੀਆਂ ਪਾ-ਪਾ ਸਟੇਜਾਂ ਤੇ ਨੱਚਦਾ ਸੀ ਉਹ ਵੀਡੀਓ ਇਹ ਉਮਰਾਨ ਅੰਗਲ ਪਰਿਵਾਰ ਉਹੀ ਹੈ ਜਿਨੇ ਤਿੰਨ ਪੀੜੀਆਂ ਤੋਂ ਸਿੱਖਾਂ ਦਾ ਖੂਨ ਪੀਤਾ ਇਹਦਾ ਦਾਦਾ ਜੀਵਨ ਸਿੰਘ ਉਮਰਾਨ ਅੰਗਲ ਜੋ ਭਿੰਡਰਾਂ ਵਾਲੇ ਸੰਤਾਂ ਦੇ ਵੇਲੇ ਮਾਲ ਮੰਤਰੀ ਸੀਗਾ ਇਹਨੇ ਭਿੰਡਰਾਂ ਵਾਲੇ ਸੰਤਾਂ ਨੇ ਜਿੰਨੀ ਖਲਾਫਤ ਕਰ ਸਕਦਾ ਸੀ ਉੰਨੀ ਖਲਾਫਤ ਕੀਤੀ ਹੈ ਹਮਲੇ ਵੇਲੇ ਇਹਨੇ ਮਦਦ ਕੀਤੀ ਹੈ ਸਰਕਾਰ ਦੀ ਪੰਥ ਦੇ ਉਲਟ ਚੱਲਿਆ ਇਹਦਾ ਮੁੰਡਾ ਉਦੋਂ ਦੇ ਲਈ ਐਸਐਸਪੀ ਸਿਗਰਾ ਇਹਨੇ ਹਜ਼ਾਰਾਂ ਲੱਖਾਂ ਇਨਕਾਊਂਟਰ ਕੀਤੇ ਆ ਪਤਾ ਨਹੀਂ ਕਿੰਨੇ ਮੁੰਡੇ ਕੁੜੀਆਂ ਨਾਲ ਧੱਕਾ ਕੀਤਾ ਜਿਹਦਾ ਕੋਈ ਹਸਾਬ ਹੀ ਨਹੀਂ ਇਹਨਾਂ ਦੀ ਤੀਜੀ ਜਨਰੇਸ਼ਨ ਆ ਪਰਮਰਾਜ ਸਿੰਘ ਮਰਨੰਗਲ ਜਿਹੜਾ ਅੱਜਕੱਲ ਜਿਹੜਾ ਹੁਣ ਪਿੱਛੇ ਜੇ ਇਹ ਸਸਪੈਂਡ ਹੋਇਆ ਬਹਿਬਲ ਗੋਲੀकांड ਦੇ ਦੋਸ਼ੀ ਸੀ ਜਿਹਦੇ ਨਾਲ ਸਿੱਧੂ ਦੀ ਵੀਡੀਓ ਆ ਸਟੇਜਾਂ ਤੇ ਨੱਚਦੀਆਂ ਦੀ ਤੁਸੀਂ ਇਹਨਾਂ ਨੂੰ ਸ਼ਹੀਦ ਕਹਿੰਨੇ ਆ ਠੀਕ ਹੈ ਫੇਰ ਤੁਹਾਨੂੰ ਗੱਲ ਯਾਦ ਕਰਾਦਾ ਇਨੂੰ ਤੁਸੀਂ ਸ਼ਹੀਦ ਕਿਵੇਂ ਕਹਿ ਸਕਦੇ ਹੋ ਇਹ 29 ਮਈ 2000 ਬਾਈ ਨੂੰ ਮਰਿਆ ਠੀਕ ਹੈ ਇਹਨੇ ਸ਼ੋਅ ਅਨਾਉਂਸ ਕੀਤਾ ਹੋਇਆ ਸੀ 5 ਜੂਨ ਦਾ ਆ ਤੇ ਮਰਨ ਤੋਂ 6-7 ਦਿਨ ਬਾਅਦ ਇਹਦਾ 5 ਜੂਨ ਨੂੰ ਸ਼ੋਅ ਸੀਗਾ ਦਿੱਲੀ 'ਚ ਠੀਕ ਹੈ 5 ਜੂਨ ਨੂੰ ਕੀ ਹੁੰਦਾ ਯਾਦ ਹੈ ਕੱਲੂਕਰ ਆਪਰੇਸ਼ਨ ਬਲੂ ਸਟਾਰ ਦੀ ਵਰਸੀ ਹੁੰਦੀ ਹੈ ਉਦੋਂ ਪਿੰਡਰਾਣੇ ਸੰਤ ਪੂਰੇ ਹੋਏ 6-7000 ਨਿਹੱਥੇ ਰਦੋਸ਼ੇ ਮੁੰਡੇ ਕੁੜੀਆਂ ਬੱਚਿਆਂ ਨੂੰ ਨੱਖਿਆਂ ਨੂੰ ਮਾਰਿਆ ਗਿਆ ਉਸ ਦਿਨ ਆਪਣੇ ਕਿਸੇ ਕਿਸੇ ਜਵਾਗ ਦਾ ਕੋਈ ਜਨਮ ਦਿਨ ਵੀ ਹੋਵੇ ਨਾ ਤੇ ਕਹਿੰਦੇ ਆ ਭਾਈ ਅਗਲੇ ਹਫਤੇ ਮਨਾਵਾਂਗੇ ਯਾਰ ਆਹ ਹਫਤੇ ਨਾ ਖਾंदे ਪੀਂਦੇ ਜਾਂ ਵਧੀਆਂ ਨਹੀਂ ਲੱਗਦੀਆਂ ਕੋਈ ਨਾਚ ਗਾਣਾ ਕਰਦੇ ਬਹੁਤ ਭਾਰੀ ਦੇਣ ਨੇ ਕੌਮ ਤੇ ਇਸ ਬੰਦੇ ਨੇ 5 ਜੂਨ ਦਾ ਸ਼ੋਅ ਅਨਾਉਂਸ ਕੀਤਾ ਹੋਇਆ ਸੀ ਇਹ ਦਾ ਸ਼ੋਨਿਸ ਕੰਸਰਟ ਸੀ ਬਹੁਤ ਵੱਡਾ ਬਹੁਤ ਵੱਡੇ ਲੈਵਲ ਦਾ ਹਜ਼ਾਰਾਂ ਚ ਉਹਦੀਆਂ ਟਿਕਟਾਂ ਸੀ ਜੋ ਸੋਲਡ ਆਊਟ ਸੀਗੀਆਂ ਆਲਰੇਡੀ 29 ਤਰੀਕ ਨੂੰ ਮਰਿਆ ਉਦੋਂ ਤੱਕ ਉਹ ਫੁੱਲ ਸੋਲਡ ਆਊਟ ਸ਼ੋ ਸੀ ਇਹਦੀ ਸੋਸ਼ਲ ਮੀਡੀਆ ਤੋਂ ਪੋਸਟ ਪੇਸ਼ ਕੀ ਲਾਸਟ ਵੀ ਸ਼ੋ ਸੋਲਡ ਆਊਟ ਆ ਇਨੂੰ ਕਾਲੀ ਨਾਲ ਮਾਰਨ ਦਾ ਵੀ ਸਾਡਾ ਕੋਈ ਵੀ ਕਾਰਨ ਸੀਗਾ ਕਿਉਂਕਿ ਇਹਨੇ ਉਸ ਤੋਂ ਬਾਅਦ ਚੋ ਸ਼ੋਅ ਕਰਕੇ ਵਰਲਡ ਟੂਰ ਤੇ ਚਲੇ ਜਾਣਾ ਸੀ ਮੈਨੂੰ ਐਸੇ ਪਤਾ ਨਹੀਂ ਕਦੋਂ ਹੱਥ ਹੋਣਾ ਹੈ ਨਹੀਂ ਕਦੋਂ ਨਹੀਂ ਹੋਣਾ ਠੀਕ ਹੈ ਨਾਲੇ ਇਹਨੂੰ ਅਸੀਂ ਸ਼ੋਅ ਨਹੀਂ ਚਲਾਉਣਾ ਚਾਹੁੰਦੇ ਉਹ ਜੇ ਸ਼ੋਅ ਲੱਗ ਜਾਂਦਾ 5 ਜੂਨ ਨੂੰ ਦਿੱਲੀ ਜਾ ਕੇ ਪੱਗ ਬੰਨਣ ਵਾਲਾ ਮੁੰਡਾ 5 ਜੂਨ ਨੂੰ ਜੋ ਕਾਂਗਰਸ ਦਾ ਬੰਦਾ ਹੋਵੇ ਕਾਂਗਰਸ ਨੇ ਉਹ ਇਲੈਕਸ਼ਨ ਲੜਿਆ ਹੋਵੇ ਕੁਝ ਟਾਈਮ ਪਹਿਲਾਂ ਉਹ ਪੰਜ ਜੂਨ ਨੂੰ ਦਿੱਲੀ ਜਾ ਕੇ ਸ਼ੋਅ ਲਾਵੇ ਤੇ ਉੱਥੇ ਹਜ਼ਾਰਾਂ ਮੁੰਡੇ ਕੁੜੀਆਂ ਬਹੁਤੇ ਵਿੱਚੋਂ ਜਿਹੜੇ ਸਿੱਖ ਹੋਣੇ ਸੀ ਉਹ ਸ਼ਰਾਬ ਪੀ ਕੇ ਉੱਥੇ ਨੱਚਣ ਠੀਕ ਹੈ ਇਹ ਦੋ ਵੱਡੀ ਕੌਮ ਵਾਸਤੇ ਕੋਈ ਬੇਸਤੀ ਵਾਲੀ ਗੱਲ ਨਹੀਂ ਹੋ ਸਕਦੀ ਸੀ ਇਹ ਇਹ ਸਟਰੈਟਜੀਜ਼ ਹੁੰਦੀਆਂ ਨੇ ਤਾਂ ਕਿ ਕੌਮਾਂ ਦੇ ਮਨਾਂ 'ਚ ਇਹ ਚੀਜ਼ਾਂ ਫਿੱਕੀਆਂ ਪਾਈਆਂ ਜਾਣ ਜਿਹੜੀਆਂ ਜਿਹੜੇ ਦਿਨਾਂ 'ਚ ਦੀਵਾਨ ਲੱਗਣੇ ਚਾਹੀਦੇ ਕੀਰਤਨ ਲੱਗਣੇ ਚਾਹੀਦੇ ਆ ਜਾਗਰੂਕਤਾ ਆਉਣੀ ਚਾਹੀਦੀ ਆ ਦੁਬਾਰੇ ਯਾਦ ਕਰਾਉਣਾ ਚਾਹੀਦਾ ਵੀ ਸਾਡੇ ਨਾਲ ਇਹਨਾਂ ਦਿਨਾਂ 'ਚ ਕੀ ਹੋਇਆ ਸੀ ਭਿੰਡਰਾਲੇ ਸੰਤਾਂ ਨਾਲ ਕੀ ਹੋਇਆ ਸੀ ਅਕਾਲ ਤਖਤ ਨਾਲ ਕੀ ਹੋਇਆ ਸੀ ਉਹਨਾਂ ਦਿਨਾਂ ਵਿੱਚ ਇਹਨੇ ਸ਼ੋਅ ਲਾਉਣਾ ਸੀ 5 ਜੂਨ ਨੂੰ ਤੇ ਉੱਥੇ ਹਜ਼ਾਰਾਂ ਮੁੰਡੇ ਕੁੜੀਆਂ ਨੇ ਸ਼ਰਾਬ ਪੀ ਕੇ ਨੱਚਣਾ ਸੀ ਤੇ ਇੰਨਾਂ ਚੀਜ਼ਾਂ ਨਾਲ ਹੀ ਦਿਮਾਗ ਚ ਗੱਲਾਂ ਗੱਡੀਆਂ ਜਾਂਦੀਆਂ ਨੇ ਟਾਈਮ ਟੂ ਟਾਈਮ ਪਾ ਕੇ ਤੁਹਨ ਲੱਗਦਾ ਵੀ ਇਹ ਕੋਇਨਸੀਡੈਂਸ ਸੀ ਤੁਨਾਂ ਤਾਂ ਕਾਂਗਰਸ ਦੇ ਐਲ ਵਿੱਚ ਕੋਈ ਹੈ ਨਹੀਂ ਸੀ ਸਟ੍ਰੈਟਜੀ ਵੀ 5 ਜੂਨ ਨੇ ਸ਼ੋਅ ਕਿਉਂ ਲਵਾਉਣਾ ਸਾਰਾ ਸਾਲ ਪਿਆ ਲੋਕਾਂ ਨੇ ਇਹਦਾ ਵਿਰੋਧ ਵੀ ਕੀਤਾ ਸੀ ਉਹ ਚੀਜ਼ ਦਾ ਇਹ ਨਹੀਂ ਕੋਈ ਵੀ ਇਹਨੇ ਅਣਜਾਣੇ ਚ ਸ਼ੋਅ ਅਨਾਉਂਸ ਕਰਤਾ ਤੇ ਇਹਨੂੰ ਪਤਾ ਨਹੀਂ ਸੀ ਜਦੋਂ ਇਹਨੇ ਡੇਟ ਅਨਾਉਂਸ ਕੀਤੀ ਉਸ ਤੋਂ ਬਾਅਦ ਚ ਬਹੁਤ ਇਹਦਾ ਸੋਸ਼ਲ ਮੀਡੀਆ ਤੇ ਵਿਰੋਧ ਹੋਇਆ ਉਹਨਾਂ ਦਿਨਾਂ ਚ ਕਿ ਭਾਈ ਇਹ ਇੰਨੇ ਦਿਨਾਂ ਚ ਸ਼ੋਅ ਨਾ ਲਾ ਤੂੰ ਇਹ ਤੂੰ ਗਲਤ ਕਰ ਰਿ ਦਾਈਬ ਉਹਕੇ ਜਵਾਬ ਦਿੱਤਾ ਅਸੀਂ ਵੀ ਸਾਡਾ ਤਾਂ ਇਹ ਕਿਤਾ ਹੈ ਅਸੀਂ ਕੀ ਕਰੀਏ ਅਸੀਂ ਰੋਟੀ ਨਹੀਂ ਖਾਣੀ ਭੁੱਖੇ ਮਰ ਜੀਏ ਮਹਾਰਾਜ ਤੋਂ ਡਰਨਾ ਚਾਹੀਦਾ ਅਸੀਂ ਉਹਨੂੰ ਇਹ ਮੌਤ ਵੀ ਸ਼ਾਇਦ ਤਾਂ ਹੀ ਆਈ ਹੈ ਮਹਾਰਾਜ ਨੇ ਇਹਨੂੰ ਇੰਨਾ ਕੁਝ ਦਿੱਤਾ ਇੰਨੀ ਇਹਨੂੰ ਸ਼ੋਰਟ ਦਿੱਤੀ ਇਹਨਾਂ ਇਹਨੂੰ ਪੈਸਾ ਦਿੱਤਾ ਪਰੇ ਬੰਦੇ 'ਚ ਹਜੇ ਵੀ ਇੰਨਾ ਸਬਰ ਨਹੀਂ ਆਇਆ ਸੀ ਵੀ ਇਹ ਇੱਕ ਦਿਨ ਸ਼ੋਕ ਛੱਡ ਦੇ ਵਿਆਹ ਦੀ ਕੌਮ ਦੇ ਕਹਿਣ ਤੇ ਇਹ ਡਟਿਆ ਰਿਹਾ ਉਹ ਚੀਜ਼ ਤੇ ਤੇ ਜੇ ਇਹ 29 ਨੂੰ ਨਾ ਮਰਦਾ ਤੇ ਇਹਨੇ 5 ਤਰੀਕ ਨੂੰ ਸਾਰੀ ਕੌਮ ਦੀ ਬੇਇੱਜ਼ਤੀ ਕਰਾਉਣੀ ਸੀ ਉੱਥੇ ਠੀਕ ਹੈ ਤੁਸੀਂ ਇਹਨੂੰ ਸ਼ਹੀਦ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ ਠੀਕ ਹੈ ਫਿਰ ਤੁਸੀਂ ਕਹਿੰਦੇ ਹੋ ਇਹਨੇ ਪੰਤਕ ਗਾਣੇ ਗਾਏ ਠੀਕ ਹੈ ਪੰਤਕ ਸੋਚ ਵਾਲਾ ਸੀ ਇਹ ਇਹਨੇ ਸ਼ਹੀਦਾਂ ਦੇ ਨਾਮ ਲਈ ਗਾਣਿਆਂ 'ਚ ਠੀਕ ਹੈ ਕਦੋਂ ਲਈ ਬਈ ਐਸ.ਐਸ.ਐਲ ਚੱਲਿਆ ਐਸ.ਐਸ.ਐਲ ਕਦੋਂ ਆਇਆ ਗਾਣਾ ਜਦੋਂ ਸਿੱਧੂ ਮਰਗਿਆ ਉਦੋਂ ਬਾਅਦ ਮੈਂ ਇਹ ਵੀ ਕਹਿ ਦਿੰਨਾ ਐਸਐਮਆਈ ਵਾਲੇ ਨੇ ਗਾਇਆ ਵੀ ਨਹੀਂ ਹੋਣਾ ਗਾਣੇ ਵੀ ਉਹ ਸਾਰੇ ਅੱਜਕੱਲ ਜੋ ਟੈਕਨੋਲੋਜੀ ਚੱਲ ਰਹੀ ਹੈ ਜੋ ਲੋਕ ਇਸ ਲਾਈਨ ਨਾਲ ਜੁੜੇ ਹੋਏ ਨੇ ਸਿੰਗਿੰਗ ਲਾਈਨ ਨਾਲ ਉਹਨਾਂ ਨੂੰ ਪਤਾ ਵੀ ਅੱਜਕੱਲ ਕੋਈ ਵੀ ਆਵਾਜ਼ ਦਾ ਗਾਣਾ ਕੁਝ ਘੰਟਿਆਂ ਦੇ ਵਿੱਚ ਤਿਆਰ ਹੋ ਜਾਂਦਾ ਹੈ ਚਾਹੇ ਉਹ ਬੰਦਾ ਹੈਪ ਗਾ ਵੀ ਚਾਹੇ ਨਾ ਗਾ ਵੀ ਅੱਜ ਕੱਲ ਸੌਫਟਵੇਅਰਸ ਇਦਾਂ ਦੇ ਨੇ ਕਿ ਕਿਸੇ ਦੀ ਵੀ ਆਵਾਜ਼ ਤੁਸੀਂ ਕੋਈ ਵੀ ਚੀਜ਼ ਗਵਾ ਸਕਦੇ ਹੋ ਠੀਕ ਹੈ ਐਸਵਾਈਐਲ ਦੇ ਮਰਨ ਤੋਂ ਬਾਅਦ ਆਇਆ ਨਾਲੇ ਐਸਵਾਈਐਲ ਗਾਣੇ ਦਾ ਕੀ ਮਤਲਬ ਭਈ ਜਿਨ੍ਹਾਂ ਨੇ ਜਿਹੜੇ ਪਰਿਵਾਰ ਨੇ ਗਾਂਧੀ ਪਰਿਵਾਰ ਨੇ ਜਿਨ੍ਹਾਂ ਨੇ ਉਹ ਨਹਿਰ ਕੱਢੀ ਸੀ ਜਿਨ੍ਹਾਂ ਨੇ ਸ਼ੁਰੂ ਕੀਤਾ ਸੀ ਇਹ ਰਫੜ ਉਹਨਾਂ ਦੇ ਪਰਿਵਾਰਾਂ 'nga ਜਾ ਕੇ ਇਹ ਗੋਡੀ ਹੱਥ ਲਈ ਜਾਂਦਾ ਸੀ ਪੰਡਰਾਣੇ ਸੰਤਾਂ ਦੀ ਆਪਾਂ ਕਹਿੰਦੇ ਆ ਇਹ ਹੱਥ 'ਚ ਟੈਟੂ ਬਣਿਆ ਸੀ ਕਿੱਥੇ ਫੋਟੋ ਵੇਖ ਲਈ ਤੁਸੀਂ ਪੰਡਰਾਣੇ ਸੰਤਾਂ ਦੀ ਟੈਟੂ ਬਣਾਈ ਦੇ ਇਹਦੇ ਹੱਥ 'ਚ ਸਭ ਅਫਵਾਹਾਂ ਨੇ ਇਹ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਲੋਕਾਂ ਤੋਂ ਸਿੰਪਥੀ ਲੈਣ ਵਾਸਤੇ ਇਹ ਚੀਜ਼ਾਂ ਘੜੀਆਂ ਨੇ ਇਹ ਨੈਰੇਟਿਵ ਬਣਾਤਾ ਵੀ ਉਹ ਤਾਂ ਬੜਾ ਭਈ ਪੰਥਕ ਸੋਚ ਦਾ ਮਾਲਕ ਸੀ ਜਾਂ ਕੁਛ ਇਹ ਆਉਣ ਵਾਲਾ ਬਿਆਨਤਾ ਪੁੱਛੜ ਬੰਨਾ ਸੀ ਜਿੱਡਾ ਇਹ ਹੰਕਾਰਿਆ ਜਿੱਡਾ ਇਹ ਰੱਬ ਨੂੰ ਭੁੱਲ ਚੁੱਕਿਆ ਸੀ ਠੀਕ ਹੈ ਇਹਦੇ ਜਿਉਂਦਿਆਂ ਤੋਂ ਜਦੋਂ ਇਹ ਦਿੱਲੀ ਧਰਨੇ ਤੇ ਗਿਆ ਉੱਥੇ ਲੋਕਾਂ ਨੇ ਇਹਨੂੰ ਗਾਣਾ ਘੱਡ ਘੱਟ ਪੁਝਾਇਆ ਇਹ ਤੋਂ ਖੜਿਆ ਨਹੀਂ ਗਿਆ ਉੱਥੇ ਵੀਡੀਓ ਨੇ ਅੱਜਕੱਲ ਭੱਜ ਜਾ ਗਦਾਰਾ ਕਾਂਗਰਸ ਦੇ ਟੱਟੂ ਆ ਗਏ ਇੱਥੇ ਭੱਜਾ ਤੂੰ ਇੱਥੇ ਕੀ ਲੈਣ ਆਇਆ ਜਦੋਂ ਮਾਨਸੇ ਕਿਸਾਨ ਧਰਨਾ ਲੱਗਿਆ ਸੀ ਉੱਥੇ ਮਾਨਸੇ ਵਾਲੇ ਕਿਸਾਨ ਆਗੂਆਂ ਨੇ ਇਹਨੂੰ ਉੱਥੇ ਬਹਿ ਨਹੀਂ ਦਿੱਤਾ ਇਹ ਉੱਥੇ ਜਾ ਕੇ ਬਹਿ ਗਿਆ ਆਪਣੇ ਦੋਸਤਾਂ ਨਾਲ ਤੇ ਇਹਨੂੰ ਕਹਿੰਦੇ ਤੂੰ ਇੱਥੇ ਕਿ ਆਇਆ ਖੜਾ ਹੋ ਕਹਿੰਦਾ ਤੂੰ ਚੱਲ ਘਰੇ ਤੂੰ ਤਾਂ ਕਾਂਗਰਸ ਚ ਹੈ ਤੂੰ ਇੱਥੇ ਕੀ ਕਰਨ ਆਇਆ ਇਹ ਨੇ ਉੱਥੋਂ ਆ ਕੇ ਬਾਅਦ ਚ ਆ ਕੇ ਬੋਲੇ ਆ ਵੀ ਆ ਵੀ ਮੇਰੀ ਬੇਇੱਜ਼ ਠੀਕ ਹੈ ਰਾਹੁਲ ਗਾਂਧੀ ਦੇ ਨਾਲ ਹੈਲੀਕਾਪਟਰ ਚ ਇਹ ਘੁੰਮਦਾ ਸੀ ਠੀਕ ਹੈ ਗਾਂਧੀ ਪਰਿਵਾਰ ਦੀ ਸੋਚ ਨੂੰ ਸਟਰੋਂਗ ਕਰਨ ਤੇ ਇਹਦਾ ਬੰਦੇ ਦਾ ਜ਼ੋਰ ਲੱਗਿਆ ਹੋਇਆ ਸੀ ਉਮਰ ਅੰਗਨਾਈ ਦੀ ਯਾਰੀ ਰਮਨੀਤ ਬਿੱਟੂ ਨਾਲ ਇਹਦੀ ਯਾਰੀ ਠੀਕ ਹੈ ਗਾਂਧੀ ਨਾਲ ਇਹਦੀ ਯਾਰੀ ਕਾਣੇ ਤੁਹਾਨੂੰ ਮੈਂ ਦੱਸ ਦਿਆ ਹਾਂ ਐਸਵਾਈਐਲ ਤੂੰ ਜਿਹਨੇ ਗਾਣਾ ਕੱਢਾ 295 ਇਹ ਕੱਢਿਆ ਸੀ ਉਹ ਗਾਣਾ ਕਦੋਂ ਕੱਢਿਆ ਤੁਹਾਨੂੰ ਯਾਦ ਹੈ ਜਦੋਂ ਇਹਨੇ ਸ਼ਹੀਦ ਮਾਈ ਭਾਗੋ ਦੀ ਤੁਲਨਾ ਇੱਕ ਇੱਕ ਮਾਡਲ ਨਾਲ ਕੀਤੀ ਸੀ ਜੋ ਮਾਡਲ ਦੇ ਜਿਹੜੇ ਕੱਪੜੇ ਗਾਣੇ ਚ ਪਾਏ ਸੀ ਉਸ ਗਾਣੇ ਚ ਪਾਏ ਸੀ ਤੁਸੀਂ ਉਹ ਵੀ ਦੇਖ ਲਿਓ ਜਾਂ ਇੱਕ ਰਾਈਫਲ ਨਾਲ ਕੰਪੇਅਰ ਕੀਤੀ ਸੀ ਸ਼ਹੀਦ ਮਾਈ ਭਾਗੋ ਜਿਨ੍ਹਾਂ ਦਾ ਨਾਮ ਵੀ ਅਤਬਨਾ ਲੈਣਾ ਚਾਹੀਦਾ ਜਿਨ੍ਹਾਂ ਧੀਆਂ ਮਸਾਲਾਂ ਦਿੱਤੀਆਂ ਹੋਈਆਂ ਅੱਜ ਤੱਕ ਆਪਣੀਆਂ ਧੀਆਂ ਭੈਣਾਂ ਨੂੰ ਸਿੱਧੇ ਰਾਵਾਂ ਤੇ ਤੁਰੰਤ ਸੇਧ ਦਿੰਦੀਆਂ ਨੇ ਇਹਨੇ ਉਹਦੀ ਕੰਪੇਅਰ ਮੈਂ ਭਾਗੋ ਦੀ ਕਿਹਦੇ ਨਾਲ ਗੀਤ ਸੀ ਤੁਸੀਂ ਆਪ ਦੇਖ ਲਿਓ ਜਦੋਂ ਲੋਕ ਇਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਬੈਠੇ ਉਦੋਂ ਬਾਅਦ ਚ ਇਹਨੇ ਉਹ ਗਾਣਾ ਕੱਢਿਆ ਸੀ ਵੀ ਹਾਂ ਤੁਸੀਂ ਕੌਣ ਹੋ ਨੰਨੇ ਸਾਨੂੰ ਦੱਸਣ ਵਾਲਾ ਵੀ ਅਸੀਂ ਆਪਦਾ ਧਰਮ ਕਿਵੇਂ ਫੋਲੋ ਕਰਨਾ ਸ਼ਹੀਦ ਕਹਿਣਾ ਕਹੀ ਜਾਓ ਪਰ ਯਾਰ ਕੋਸ਼ਿਸ਼ ਵੱਟ ਚੋ ਜਿਹੜੇ ਸੱਚੇ ਸ਼ਹੀਦ ਹੈ ਉਹਨਾਂ ਨੂੰ ਤੁਸੀਂ ਇਹੋ ਜਿਹੇ ਫਰਜੀ ਸ਼ਹੀਦਾਂ ਦੇ ਨਾਲ ਲਿਆ ਕੇ ਬਿਠਾ ਦੋ ਕਿ ਤੁਸੀਂ ਸ਼ਹਾਦਤ ਦਾ ਮਿਆਰ ਕਿੰਨਾ ਨੀਵਾ ਕਰ ਰਹੇ ਹੋ ਯਾਰ ਸ਼ਹੀਦ ਉਹ ਆ ਭਾਈ ਅਮਰਜੀਤ ਸਿੰਘ ਜਿਹਨੇ ਉੱਤਰਾਖੰਡ ਮਾਰਿਆ ਉਹਨੂੰ ਗੁਰਦੁਆਰੇ ਦੇ ਪ੍ਰਧਾਨ ਨੂੰ ਜੋ ਗੁਰਦੁਆਰਾ ਸਾਹਿਬ ਦੀ ਉੱਥੇ ਹਦੂਦ ਅੰਦਰ ਗਲਤ ਕੰਮ ਕਰਾਉਂਦਾ ਸੀ ਆਰਕੈਸਟਰ ਨਚਾਉਂਦਾ ਸੀ ਉਹਦੀ ਸ਼ਹੀਦ ਦੀ ਲਾਸ਼ ਨਹੀਂ ਲੈਣ ਗਿਆ ਕੋਈ ਉੱਥੋਂ 15 ਦਿਨ ਬਾਅਦ ਉੱਥੋਂ ਦੇ ਜਦੋਂ ਦਾ ਐਨਕਾਊਂਟਰ ਹੋ ਗਿਆ ਵਿਚਾਰੇ ਦਾ ਕਈ ਇਹਦੀ ਗੱਲ ਹੀ ਹੈ ਮਹੀਨੇ ਦੋ ਮਹੀਨੇ ਦੀ ਉਸ ਨਾਲ ਉਹਦਾ ਐਨਕਾਊਂਟਰ ਹੋ ਗਿਆ ਉਸ ਤੋਂ ਬਾਅਦ ਚ ਐਸਐਸਪੀ ਨੇ 15 ਦਿਨ ਬਾਅਦ ਰਿਪੋਰਟ ਦਿੱਤੀ ਸੀ ਕਿ ਮੀਡੀਆ 'ਚ ਵੀ ਹਜੇ ਤੱਕ ਉਹਦੀ ਕੋਈ ਲਾਸ਼ ਨਹੀਂ ਲੈਣ ਆਇਆ ਉਹਦਾ ਕੋਈ ਵਾਇਰਸ ਨਹੀਂ ਆਇਆ ਤੇ ਜੇ ਥੋੜੇ ਦਿਨ ਹੋਰ ਕੋਈ ਨਾ ਆਇਆ ਤੇ ਅਸੀਂ ਇਹ ਲਾਸ਼ ਗੁੰਮਸ਼ੁਦਾ ਸਮਝ ਕੇ ਜਾਂ ਉਹਨਾਂ ਚ ਜਿਹੜੇ ਲਵਾਰਸ ਹੁੰਦੇ ਆ ਉਹਨਾਂ ਚ ਸਾਰਦ ਦਾਂਗੇ ਜਿਹੜੇ ਤਾਂ ਸ਼ਹੀਦ ਦੇ ਜਿਹੜੇ ਤਾਂ ਸ਼ਹੀਦ ਨੇ ਕੌਮ ਦੇ ਉਹਨਾਂ ਦੀਆਂ ਲਾਸ਼ਾਂ ਕੂੜਿਆਂ 'ਚ ਰੁੱਲਦੀਆਂ ਫਿਰਦੀਆਂ ਉੱਥੇ ਕੋਈ ਲੈਣ ਨਹੀਂ ਗਿਆ ਉਹਨਾਂ ਨੂੰ ਤੇ ਜਿਹੜੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਕਾਂਗਰਸ ਦਾ ਝੰਡਾ ਪਾ ਕੇ ਸ਼ਮਸ਼ਾਨ ਘਟ ਤੱਕ ਲੈ ਕੇ ਗਏ ਉਹਨਾਂ ਪਿੱਛੇ 2 ਸਾਲ ਹੋ ਗਏ ਆਪਾਂ ਦੇਸ਼ਾਂ ਵਿਦੇਸ਼ਾਂ 'ਚ ਰੌਲਾ ਪਾਉਂਦੇ ਫਿਰਦੇ ਆ ਅਸੀਂ ਕੋਈ ਬਾਲੇ ਚੰਗੇ ਬੰਦੇ ਨਹੀਂ ਅਸੀਂ ਮਾੜੇ ਆ ਭਾਈ ਸਾਨੂੰ ਮਾੜੇ ਰਹਿਣ ਦੋ ਨਾ ਸਾਨੂੰ ਚੰਗਾ ਬਨਣ ਦਾ ਸ਼ੌਂਕ ਆ ਪਰ ਤੁਹਾਨੂੰ ਇੰਨੀ ਗੱਲ ਦੱਸ ਦਈਏ ਅਸੀਂ ਕਦੇ ਕਿਸੇ ਚੰਗੇ ਬੰਦੇ ਨੂੰ ਨਹੀਂ ਮਾਰਾਂਗੇ ਪਿੱਛੇ ਜੇ ਹੋਰ ਵੀ ਬਹੁਤ ਰੋਲੇ ਪਏ ਆ ਜਿੰਨਾ ਕਰਕੇ ਸਾਨੂੰ ਐ ਕਿਹਾ ਗਿਆ ਵੀ ਇਹ ਐਂਟੀ ਸਿੱਖ ਨੇ ਜਾਂ ਐਂਟੀ ਪੰਜਾਬ ਨੇ ਜਾਂ ਐਂਟੀ ਖਾਲਿਸਤਾਨ ਨੇ ਅਸੀਂ ਕਦੇ ਵੀ ਇਹ ਅਸੀਂ ਜਿੱਥੋਂ ਦੇ ਉੱਥੇ ਹੀ ਰਹੇ ਆ ਪੰਜਾਬ 'ਚ ਹੀ ਰਹੇ ਆ ਪੰਜਾਬ ਦੇ ਉਲਟ ਚੱਲ ਕੇ ਕਿੱਥੇ ਜਾਵਣਾਂਗੇ ਯਾਰ ਆਪਦੀ ਕੌਮ ਦੇ ਉਲਟ ਚੱਲ ਕੇ ਕਿੱਥੇ ਜਾਵਣਾਂਗੇ ਸ਼ੁਰੂ ਤੋਂ ਆਪਦੀ ਕੌਮ ਦੀਆਂ ਕਿੱਸਾ ਕਿੱਸੇ ਸੁਣਦੇ ਆਏ ਆ ਉਹਨਾਂ ਨੇ ਇੰਨੀ ਦਲੇਰੀ ਦਿੱਤੀ ਹੈ ਵੀ ਅਸੀਂ ਆਹ ਕੰਮ ਕਰੀ ਜਾਂਦੇ ਆ ਜੇ ਆਪਦੀ ਕੌਮ ਦੇ ਆ ਮਹਾਨ ਸ਼ਹੀਦਾਂ ਦੀਆਂ ਯੋਧਿਆਂ ਦੀਆਂ ਕਹਾਣੀਆਂ ਸੁਣੀਆਂ ਨੇ ਨਾ ਤੇ ਤਾਂ ਹੀ ਇੰਨਾ ਬਲ ਬਖਸ਼ਿਆ ਜਾਂ ਇੰਨਾ ਮਨ 'ਚ ਜਿਗਰਾ ਆਇਆ ਵੀ ਆਪਦੇ ਭਰਾ ਦੀ ਮੌਤ ਉੱਠ ਕੇ ਬਦਲਾ ਲੈ ਸਕੀਏ ਠੀਕ ਹੈ ਯਾਰ ਲਾਈਨ ਹੀ ਅਸੀਂ ਮਾੜੇ ਚ ਪੈ ਗਏ ਤਾਂ ਲਾਈਨ ਹੀ ਮਾੜੀ ਆ ਮਾੜੀਆਂ ਲੈਣਾ ਚ ਮਾੜੇ ਕੰਮ ਹੀ ਹੋਣੇ ਆ ਠੀਕ ਹੈ ਮੈਂ ਨਹੀਂ ਕਹਿੰਦਾ ਸਾਨੂੰ ਕੋਈ ਚੰਗਾ ਕਹੋ ਪਰ ਅਸੀਂ ਕਦੇ ਵੀ ਕਿਸੇ ਗੁਰੂ ਦੇ ਸਿੱਖ ਨੂੰ ਕਦੇ ਵੀ ਨਿਹੱਥੇ ਨੂੰ ਨਿਰਦੋਸ਼ ਨੂੰ ਨਹੀਂ ਮਾਰਾਂਗੇ ਹਾਂ ਜਿਹੜਾ ਬੰਦਾ ਸਾਡੇ ਉਲਟ ਚੱਲੂਗਾ ਸਾਡੇ ਦੁਸ਼ਮਣਾਂ ਦੀ ਮਦਦ ਕਰੂਗਾ ਉਹ ਕਿਸੇ ਵੀ ਸੰਸਥਾ ਦਾ ਕੁਝ ਵੀ ਹੋਵੇ ਕਿਸੇ ਚਾਹੇ ਉਹ ਕਾਸੇ ਦਾ ਵੀ ਪ੍ਰਧਾਨ ਹੋਵੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ ਠੀਕ ਹੈ ਕਿਸੇ ਵੀ ਮੂਵਮੈਂਟ ਨਾਲ ਸੰਬੰਧਿਤ ਹੋਵੇ ਉਹਨੂੰ ਅਸੀਂ ਮਾਰਾਂਗੇ ਤੇ ਮਾਰਿਆ ਵੀ ਆ ਪਰ ਕਦੇ ਵੀ ਐਸ ਗੱਲ ਕਰਕੇ ਵੀ ਹਾਂ ਉਹਨਾਂ ਦੀ ਖਾਲਿਸਤਾਨ ਦੀ ਮੰਗ ਜਾਂ ਕੱਟੜ ਸਿੱਖ ਨੇ ਕਦੇ ਵੀ ਨਹੀਂ ਠੀਕ ਹੈ ਇਹ ਜੇ ਕੰਮ ਕਰਨ ਤੋਂ ਪਹਿਲਾਂ ਮਹਾਰਾਜ ਸਾਡੇ ਆਪ ਹੀ ਸਾ ਘੱਟ ਲਵੇ ਵੀ ਅਸੀਂ ਕਦੇ ਆਪ ਆਪ ਦੀਆਂ ਕੌਮ ਦੀਆਂ ਲੱਤਾਂ ਵਢੀਏ ਪਰ ਜੇ ਕੋਈ ਬੰਦਾ ਸਾਡੇ ਦੁਸ਼ਮਣਾਂ ਦੀ ਮਦਦ ਕਰੂਗਾ ਉਹ ਕੋਈ ਹੋਵੇ ਕਿਸੇ ਅਹੁਦੇ ਤੇ ਬੈਠਾ ਹੋਵੇ ਉਹਨਾਂ ਨੂੰ ਅਸੀਂ ਮਾਰਾਂਗੇ ਜ਼ਰੂਰ ਮਾਰਾਂਗੇ ਠੀਕ ਹੈ ਐਨੀ ਗੱਲ ਮੈਂ ਕਹਿਣੀ ਸੀ ਬਾਕੀ ਇੱਕ ਵਾਰੀ ਸੋਚ ਸਮਝ ਲਓ ਆਪ ਵੀ ਬਿਨਾ ਗੱਲੋਂ ਕਿਧਰਾਂ ਦਾ ਗੂਂ ਪਹਾੜੀ ਨਾ ਚੜਾਇਆ ਕਰੋ ਉਹ ਮੁੰਡਾ ਅੰਬਰਸਰ ਵਾਲਾ ਜਿਹਨੇ ਸੂਰੀ ਮਾਰਿਆ ਉਹ ਵੀ ਇਲੈਕਸ਼ਨਾਂ 'ਚ ਹੁਣ ਖੜਾ ਹੋਇਆ ਆਇਆ ਸੀਗਾ ਉਹਦੇ ਪਿੱਛੇ ਕਿੰਨਾ ਕ ਰੌਲਾ ਪਾਇਆ ਵਿਚਾਰੇ ਦੇ ਪਿੱਛੇ ਯਾਰ ਕਿਸੇ ਨੇ ਹੈ ਸਣੀ ਮੁੰਡਾ ਜਿਹਨੇ ਉਹ ਸੁਦੀਰ ਸੂਰੀ ਮਾਰਿਆ ਉਹ ਸ਼ਹੀਦ ਨੇ ਭਾਈ ਜਿੰਦਾ ਸ਼ਹੀਦ ਨੇ ਜਿਨ੍ਹਾਂ ਨੇ ਆਪਦੀ ਯਾਰ ਉਮਰ ਲਾਤੀ ਉਹਦਾ ਵਧੀਆ ਚੱਲਦਾ ਕਾਰੋਬਾਰ ਸੀ ਵਿਚਾਰੇ ਦਾ ਮਾਰਕ ਜੇਲ੍ਹ ਚ ਬੈਠਾ ਕਿੰਨੀ ਕੁ ਦੀ ਜ਼ਿਕਰ ਕੀਤਾ ਬਈ ਕਿਸੇ ਨੇ ਅ ਅਮਰਜੀਤ ਸਿੰਘ ਦੀ ਭਾਈ ਜੀ ਜਿਹਨੇ ਉੱਤਰਾਖੰਡ ਜੀ ਭਾਈ ਅਮਰਜੀਤ ਸਿੰਘ ਜਿਹਨੇ ਉੱਤਰਾਖੰਡ ਇੱਡਾ ਕੰਮ ਕੀਤਾ ਕੌਮ ਦੀ ਲੱਥੀ ਪੱਗ ਸਿਰ ਤੇ ਰੱਖੀ ਹੈ ਦੁਬਾਰੇ ਉਹਦਾ ਉਹ ਕਿੰਨਾ ਕਿ ਯਾਦ ਕਰ ਲਿਆ ਤੁਸੀਂ ਮੂਸੇ ਆਲਾ ਮੂਸੇ ਆਲਾ ਮੂਸੇ ਆਲਾ ਲਈ ਆ ਇਹਨੇ ਆਉਣ ਵਾਲੇ ਸਮੇਂ ਚ ਬਿਆਨਤਾ ਪੁੱਛੜ ਬੰਨਾ ਸੀ ਜਿੱਡਾ ਇਹ ਹੰਕਾਰਿਆ ਸੀ ਤੇ ਨਾਮ ਦੇ ਨਸ਼ੇ ਚ ਪੈਸੇ ਦੇ ਨਸ਼ੇ ਚ ਜਿੰਨਾ ਇਹ ਨੇ ਰੱਬ ਨੂੰ ਭੁੱਲਿਆ ਸੀ ਇਦੂ ਵੱਧ ਨੁਕਸਾਨ ਹੀ ਕਿਸੇ ਨੇ ਨਹੀਂ ਕਰਨਾ ਸੀ ਕੌਮ ਦਾ ਬਾਕੀ ਮਹਾਰਾਜ ਜੀ ਜਾਨੀ ਜਾਨ ਨੇ ਸਮਾਂ ਬਹੁਤ ਬਲਵਾਨ ਹੈ ਕੁਝ ਗੱਲਾਂ ਸਮੇਂ ਦੇ ਨਾਲ ਮੂਰੇ ਆ ਵੀ ਗਈਆਂ ਨੇ ਜਿਹੜੀਆਂ ਰਹਿ ਗਈਆਂ ਉਹ ਆ ਵੀ ਜਾਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹੋਰ ਗੱਲ ਐਡ ਕਰ ਦਵਾਂ ਕਿ ਹਰ ਕਿਸੇ ਬੰਦੇ ਨੇ ਵੇਖੇ ਤਾਂ ਆਪਣੇ ਦਿਮਾਗ ਦੇ ਹਿਸਾਬ ਨਾਲ ਸੋਚਣਾ ਹੁੰਦਾਵੇਂ ਹਰੇਕ ਨਿਹਾਲ ਤੇ ਐਂਗਲ ਨਾਲ ਦੇਖਣਾ ਚਲੋ ਹਰੇਕ ਤੇ ਐਂਗਲ ਕਿਸੇ ਦਾ ਦੇਖਣ ਨੂੰ 6 ਲੱਗਦਾ ਕਿਸੇ ਨੂੰ 9 ਲੱਗਦਾ ਦੋਵੇਂ ਆਪਦੀ ਤਾਂ ਸਹੀ ਹੁੰਦੇ ਆ ਪਰ ਸਿੱਧੂ ਦਾ ਮਰਨ ਦਾ ਕਾਰਨ ਕੋਈ ਪੋਲਿਟਿਕਲ ਨਹੀਂ ਸੀ ਆ ਚਲੋ ਜੋ ਆਪਾਂ ਗੱਲਾਂ ਕੀਤੀਆਂ ਇਹ ਅੱਜ ਦੇ ਸਮੇਂ 'ਚ ਜੋ ਗੱਲਾਂ ਹੋ ਰਹੀਆਂ ਜੋ ਇਲੈਕਸ਼ਨਾਂ ਦੇ ਸਮੇਂ ਦੇ ਦੌਰਾਨ ਜੋ ਮਾਹੌਲ ਸੀ ਮੈਂ ਉਹ ਸਾਹਮਣੇ ਵਾਲੇ ਗੱਲਾਂ ਕਰਨੀਆਂ ਚਾਹੁੰਦਾ ਸੀ ਪਰ ਸਿੱਧੂ ਤੇ ਮਰਨ ਦਾ ਰੀਜ਼ਨ ਕੋਈ ਪੋਲਿਟਿਕਲ ਰੀਜ਼ਨ ਨਹੀਂ ਸੀਗਾ ਠੀਕ ਹੈ ਐਡੀ ਕੋਈ ਏ ਤੋਂ ਫਿਨਿਸ਼ੀਗੀ ਵੀ ਸੈਂਟਰ ਗਵਰਨਮੈਂਟ ਨੂੰ ਇਹਦੀ ਫਿਕਰ ਪੈ ਗਈ ਸੀ ਕਿ ਸਿੱਧੂ ਬਹੁਤ ਜਾਗਰੂਕ ਸੋਚ ਵਾਲਾ ਆ ਗਿਆ ਜੇ ਇਤਨਜੋਤਾ ਐਜੇ ਲੋਕ ਤਾਂ ਉਹਨਾਂ ਨੂੰ ਚਾਹੀਦੇ ਹੁੰਦੇ ਆ ਜਿਹੜੇ ਪਾਵਰ ਲਈ ਜਾਂ ਪੈਸੇ ਲਈ ਜਿੱਧਰ ਨੂੰ ਮਰਜ਼ੀ ਤੋਰ ਪੈਣ ਉਹਨਾਂ ਨੂੰ ਐਡਾ ਕੋਈ ਫਰਕ ਨਹੀਂ ਨਾ ਉਹਨੂੰ ਬੀਜਪੀ ਨਾਲ ਤੁਰਨ ਨੂੰ ਐਡਾ ਕੋਈ ਚੱਕਰ ਹੈ ਨਹੀਂਗਾ ਤੁਰ ਉਹ ਦਿਨ ਨਾਲ ਵੀ ਜ਼ੋਰੀ ਸਕਦਾ ਹੋ ਠੀਕ ਹੈ ਨਾ ਉਹ ਬੀਜਪੀ ਨੇ ਤਾਂ ਕਾਂਗਰਸ ਦੇ ਮੁਕਾਬਲੇ ਆਪਣਾ ਕੁਝ ਵੀ ਨੁਕਸਾਨ ਨਹੀਂ ਕੀਤਾ ਕਾਂਗਰਸ ਨੇ ਨੁਕਸਾਨ ਕੀਤਾ ਜੋ ਵੀ ਪੰਜਾਬ ਦਾ ਹਮੇਸ਼ਾ ਜੋ ਵੀ ਕੀਤਾ ਜੇ ਉਹਦੋਂ ਤੁਰ ਸਕਦਾ ਫਿਰ ਇਹਨੂੰ ਹੋਰ ਕਿਸੇ ਪਾਰਟੀ ਨਾਲ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਨਾ ਠੀਕ ਹੈ ਇਹਦਾ ਕਾਰਨ ਪਰਸਨਲ ਸੀਗਾ ਜੇ ਕੋ ਕਹੂਗਾ ਕੁਝ ਫਾਇਦਾ ਹੋਊਗਾ ਵੀ 골ਡੀ ਦਾ ਇਹ ਉਹਦੇ ਨਾਲ ਕੀ ਲੱਖ ਖਖਸੀ ਵੀ ਉਹਦਾ ਉਹ ਕਿੱਡਾ ਸਰਕਲ ਸੀ ਜਾਂ 골ਡੀ ਕੀ ਜਾਣਦਾ ਸੀ ਉਹ ਸਰਕਲ ਬਾਰੇ ਸਿੱਧੂ ਮੂਸੇ ਵਾਲਾ ਵੀ ਉਹਨਾਂ ਬੰਦਿਆਂ ਚ ਛੁੱਟਦਾ ਬੰਦੇ ਸੀ ਜਿਹੜੇ ਬੰਦਿਆਂ ਚ ਯੂਨੀਵਰਸਿਟੀ ਟਾਈਮ ਦੇ ਦੌਰਾਨ ਅਸੀਂ ਉੱਠਦੇ ਬੰਦੇ ਰਹੇ ਹਾਂ ਮੈਂ ਤੇ ਲਾਰੈਂਸ ਭਈ ਅਸੀਂ ਸਟੂਡੈਂਟ ਪੋਲਿਟਿਕਸ ਤੇ ਐਕਟਿਵ ਰਹੇ ਹਾਂ ਬਾਬਾ ਸੰਧੂ ਹੁੰਦਾ ਸੀਗਾ ਜਿਨੇ ਸਿੱਧੂ ਨੂੰ ਕਾਂਗਰਸ ਜੁਆਇਨ ਕਰਾਈ ਸੀਗੀ ਸਾਨੂੰ ਵੀ ਕਿੱਥੇ ਲੈ ਜਾਂਦਾ ਸੀ ਉਹ ਬਿਆਰਾਂ ਦੋਸਤਾਂ ਕੋਲ ਵੀ ਆ ਜਾਓ ਯਾਰ ਫਲਾਨੀ ਨਾਲ ਚੱਲੀ ਆ ਜਾਓ ਧੌਂਕੀ ਨਾਲ ਚੱਲੀਏ ਉਹਨੇ ਸਾਨੂੰ ਵੀ ਕੋਸ਼ਿਸ਼ ਕੀਤੀ ਵੀ ਆ ਇਹਨਾਂ ਨੂੰ ਵੀ ਕਾਂਗਰਸ ਨਹੀਂ ਮਤਲਬ ਵੀ ਕਰੀਏ ਪਰ ਆਪਣਾ ਉਧਰ ਇੰਟਰਸਟ ਹੀ ਨਹੀਂ ਸੀ ਨਾ ਕਦੇ ਬਣਿਆ ਆਪਾਂ ਉਹ ਉਹਨਾਂ ਨਾਲ ਕਦੇ ਤੋੜੀ ਨਹੀਂ ਸਕਦੇ ਸੀ ਫਿਰ ਆਪਣਾ ਉਧਰ ਚੀਜ਼ ਇੰਟਰਸਟਿੰਗ ਹੁੰਦੀ ਆ ਆਪਾਂ ਆਪ ਦਾ ਚਲੋ ਜੀ ਕੰਮਕਾਰ ਕਰਨ ਨੂੰ ਆਪਦਾ ਆਪਾਂ ਛੱਕ ਕੇ ਬਾਹਰ ਆ ਗਏ ਪਰ ਗੱਲਾਂ ਇਹ ਇੱਕ ਸਰਕਲ ਸਾਡੇ ਰਲਦੇ ਸੀ ਮੇਰੇ ਕਹਿੰਦਾ ਮਤਲਬ ਕਰਲਾਲ ਨੇ ਮੇਰੇ ਬ੍ਰਦਰ ਨੇ ਕੋਈ ਇਦਾਂ ਦੀ ਗੱਲ ਕਰਤੀ ਸੀ ਕੋਈ ਇਦਾਂ ਦੀ ਕੋਈ ਗੱਲ ਕਿਸੇ ਸਰਕਲ ਚ ਬੈਠੇ ਕਰਤੀ ਸੀ ਕਿਸੇ ਆਰਟਿਸਟ ਕੋਲੇ ਜਿਹੜੀ ਉਹ ਘੁੰਮ ਘਮਾ ਕੇ ਸਿੱਧੂ ਕੋਲੇ ਜਾਵੜੀ ਤੇ ਸਿੱਧੂ ਨੇ ਸਾਡੇ ਐਂਟੀ ਨਾਲ ਰਲ ਕੇ ਵੀ ਆ ਦੇ ਟਿਕੜਮ ਲਾ ਕੇ ਇਹਨਾਂ ਨੇ ਵੀ ਆਪਦੇ ਹੰਕਾਰ ਚ ਇਹ ਚੀਜ਼ ਸੋਚੀ ਵੀ ਹਾਂ ਇਹਦਾ ਨੁਕਸਾਨ ਕਰਾ ਦਈਏ ਕੋਈ ਹੋਰ ਵੀ ਰੀਜ਼ਨ ਸੀ ਕਿ ਕੱਲਾ ਇਹੀ ਰੀਜ਼ਨ ਨਹੀਂ ਸੀ ਪਰ ਇਹ ਵੀ ਰੀਜ਼ਨ ਸੀਗਾ ਇਹ ਮੈਂ ਤਾਂ ਕਹਿਣਾ ਚਾਹੁੰਦਾ ਵੀ ਬਹੁਤ ਬੰਦੇ ਇਹ ਕਹਿ ਦਿੰਦੇ ਆ ਵੀ ਇਹ ਉਹਦੇ ਨਾਲ ਇਹਦਾ ਕੀ ਲੈਣ ਦੇਣ ਸੀਗਾ ਕੁਝ ਉਹ ਹੀ ਬੰਦੇ ਜਿਨ੍ਹਾਂ ਨੂੰ ਸਿੱਧੂ ਆਪਦੇ 올 ਦਾ ਟਾਈਮ ਨਾਲ ਰੱਖਦਾ ਸੀ ਉਹ ਕਿਸੇ ਟਾਈਮ ਸਾਡੇ ਜਾਣ ਕਰਦੇ ਆ ਠੀਕ ਹੈ ਤੁਸੀਂ ਸਾਡੀਆਂ ਸੀਗੀਆਂ ਕੋਈ ਆਪਸ ਵਿੱਚ ਕੋਈ ਚੀਜ਼ਾਂ ਮੜੀਆਂ ਮੁੱਟੀਆਂ ਚਾਹੁੰਦੇ ਨਾ ਚਾਹੁੰਦੇ ਇੰਟਰੈਕਟ ਡਰੈਕਟਰ ਹਲਦੀਆਂ ਠੀਕ ਹੈ ਕੁਈ ਗੱਲਾਂ ਇੱਥੇ ਤੋਂ ਉੱਧਰ ਟਰੈਵਲ ਹੋਈਆਂ ਨੇ ਇਹ ਰੀਜ਼ਨ ਸੀਗਾ ਹੋਰ ਕੋਈ ਰੀਜ਼ਨ ਨਹੀਂ ਸੀਗਾ ਬਾਕੀ ਜੋ ਇਹ ਯੂਥ ਦਾ ਸਮਾਂ ਤੇ એનર્ਜੀ ਹੈ ਕਿਸੇ ਵਧੀਆ ਗੱਲਾਂ ਨੂੰ ਨਹੀਂ ਚਾਹੀਦੀ ਐ ਮੈਂ ਤਾਂ ਇਹੀ ਮੈਸੇਜ ਦਿੰਨਾ ਜੇ ਕਿ ਜੇ ਇੱਕ ਬੰਦੇ ਦੇ ਵੀ ਸਮਝ ਆ ਜੂਗੀ ਤਾਂ ਮੈਂ ਸੋਚੂਗਾ ਵੀ ਵਰਥ ਹੈ ਮੇਰੀ ਇਹ ਆਡੀਓ ਪਾਉਣਾ ਠੀਕ ਹੈ ਇਹ ਬਲਕੌਰ ਸਿੰਘ ਅਰਗੇ ਜਿਹੜੇ ਯਾਰ ਰਾਹੁਲ ਗਾਂਧੀ ਨੂੰ ਜਾ ਕੇ ਇਹ ਗੱਲ ਕਹਿ ਸਕਦੇ ਆ ਵੀ ਆਪਣੀ ਤਾਂ ਜੀ ਸੇਮ ਸਿਚੁਏਸ਼ਨ ਹੈ ਉਸੇ ਟਰੈਜੇਡੀ 'ਚ ਤੁਸੀਂ ਲੰਘੇ ਹੋ ਉਸੇ 'ਚ ਮੈਂ ਲੰਘਿਆ ਆ ਵੀ ਤੁਸੀਂ ਵੀ ਸ਼ਹੀਦ ਪਰਿਵਾਰ ਤੋਂ ਆ ਮੈਂ ਵੀ ਤੁਸੀਂ ਮੇਰੀ ਗੱਲ ਸਮਝ ਸਕਦੇ ਹੋ ਇੰਨਾ ਪਿੱਛੇ ਸਮਾਂ ਨਾ ਖਰਾਬ ਕਰੋ ਠੀਕ ਹੈ ਇਹ ਡਰਾਮੇਵਾਜ਼ ਬੰਦਾ ਜਿਹੜਾ ਬੰਦਾ ਬੁੱਢੀ ਉਮਰੇ ਆ ਕੇ ਵੀ ਜਿਹਨੇ ਦਾੜੀ ਤੇ ਚਿੱਟਾ ਵਾਲ ਵੀ ਨਹੀਂ ਆਉਣ ਦਿੱਤਾ ਕਿੱਡੀ ਕੋਈ ਬੰਦੇ ਦੀ ਗੈਰਤ ਹੋ ਗਈ ਜਵਾਨ ਪੁੱਤ ਮਰਿਆ ਹੋਵੇ ਤੇ ਇਹ ਦਸਾਂ ਦਿਨਾਂ ਬਾਅਦ ਅਸੀਂ ਦਾੜੀ ਰੰਗ ਕਰ ਲੈਂਦਾ ਠੀਕ ਹੈ ਇਹ ਇਹ ਗੱਲਾਂ ਬਾਗੀਆਂ ਹੋਈਆਂ ਕਰਦਾ ਪਰ ਗੱਲਾਂ ਹੀ ਕਰ ਸਕਦਾ ਤੇ ਅਸੀਂ ਸੱਚੀ ਮੁੱੱਚੀ ਬਾਗੀਆਂ ਹੋਏ ਆ ਆਉਂਦੇ ਭਰਾਵਾਂ ਪਿੱਛੇ ਤੇ ਰਹਿੰਦੀ ਉਮਰ ਤੱਕ ਜਿੰਨਾ ਚੱਕਰ ਹੈਗੇ ਆ ਜਿੰਨਾ ਚੱਕਰ ਜਾਉਂਦੇ ਆ ਉਹਨਾਂ ਚੱਕਰ ਰਵਾਂਗੇ ਇਹਨਾਂ ਵਾਂਗੂ ਸਾਨੂੰ ਕੋਈ ਆਪਦਾ ਪਰਿਵਾਰ ਅੱਗੇ ਵਧਾਉਂਦੀਆਂ ਜਵਾਗ ਜੰਮਣ ਦੀਆਂ ਕੋਠੀਆਂ ਹਵੇਲੀਆਂ ਦੀ ਚਸ ਨਹੀਂ ਹੈਗੀ ਠੀਕ ਹੈ ਜਿਹੜੀ ਗੱਲ ਕਹੀ ਹੈ ਤੇ ਭਰਾਵਾਂ ਲਈ ਤੁਰੇ ਆਂ ਤੇ ਮਰਦੇ ਦਮ ਤੱਕ ਤੁਰਾਂਗੇ ਠੀਕ ਹੈ ਜੀ ਸਸੇ ਕਾ ਮਾਈ ਬੁੱਜੀ ਕਨ ਖਲਸਾ ਮਾਈ ਬੁੱਜੀ ਕਿਵੱਤੇ